ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। ਇਸ ਵੇਲੇ ਦੀ ਆਪਾਂ Mohali ਦੇ ਬੈਸਟੈਕ ਮਾਲ ਦੇ ਬਾਹਰ ਮੌਜੂਦ ਆ, ਜਿੱਥੇ ਅੱਜ Punjab ਸਰਕਾਰ ਦੇ ਵੱਲੋਂ ਜਿਹੜਾ ਮੌਕ ਡਰਿਲ ਨੂੰ ਲੈ ਕੇ ਇੱਕ ਅਭਿਆਨ ਚਲਾਇਆ ਜਾ ਰਿਹਾ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਮੌਕ ਡਰਿਲ ਦੇ ਸਮੇਂ ਤੁਸੀਂ ਜਦੋਂ ਇਹ ਦੱਸਿਆ ਜਾ ਰਿਹਾ ਕਿ ਮੌਕ ਡਰਿਲ ਦੇ ਵਿੱਚ ਵੀ ਕਿਵੇਂ ਜਦੋਂ ਯੁੱਧ ਦੇ ਸਮੇਂ ਕੋਈ ਇਸ ਤਰ੍ਹਾਂ ਦਾ ਕੋਈ ਹਾਦਸਾ ਵਾਪਰਦਾ ਤਾਂ ਤੁਸੀਂ ਕੀ ਆਪਣੇ ਆਪ ਨੂੰ ਕਿਵੇਂ ਬਚਾ ਸਕਦੇ ਹੋ। ਪਬਲਿਕ ਨੂੰ ਦੱਸਿਆ ਜਾ ਰਿਹਾ ਵੀ ਕਿ ਤੁਸੀਂ ਬੈਠ ਕੇ ਜਾਂ ਖੜ੍ਹੇ ਹੋ ਕੇ ਕਿਤੇ ਦੀਵਾਰ ਦੇ ਉੱਤੇ ਲੁੱਕ ਕੇ, ਪਿੱਛੇ ਲੁੱਕ ਕੇ ਕਿਵੇਂ ਆਪਣੇ ਤੁਸੀਂ ਇਸ ਚੀਜ਼ਾਂ ਤੋਂ, ਸਾਰੀ ਚੀਜ਼ਾਂ ਤੋਂ ਨਿਕਲ ਸਕਦੇ ਹੋ। ਤਾਂ ਇਹ ਤਮਾਮ ਚੀਜ਼ਾਂ ਸਾਰੀਆਂ ਗੱਲਬਾਤ ਨੇ, ਤਾਂ ਮੈਡਮ ਨਾਲ ਗੱਲਬਾਤ ਵੀ ਕਰਾਂਗੇ। ਇਸ ਵਕਤ ਆਪਣੇ ਨਾਲ ਮੈਡਮ ਮੌਜੂਦ ਨੇ, ਤਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਕੀ ਕੁਝ ਕਹਿਣਾ ਉਹਨਾਂ ਦਾ। ਜੋ ਇਸ ਵਕਤ ਜਿਹੜੀ ਤੁਸੀਂ ਮੌਕ ਡਰਿਲ ਕਰਕੇ ਸਮਝਾ ਰਹੇ ਹੋ, ਕਿਸ ਤਰ੍ਹਾਂ ਜਿਹੜੇ ਲੋਕਾਂ ਨੂੰ ਜਿਹੜਾ ਇਸ ਚੀਜ਼ ਦੇ ਵਿੱਚ ਬਚਣਾ ਚਾਹੀਦਾ, ਤੁਸੀਂ ਕੀ ਦੱਸਦੇ ਹੋ?
ਮੈਂ ਇਹੀ ਕਹਾਂਗੀ, ਅਸੀਂ ਮੌਕ ਡਰਿਲ ਬੈਸਟੈਕ ਮਾਲ ਦੇ ਵਿੱਚ ਕੀਤੀ ਹੈ। ਇਹ ਮੌਕ ਡਰਿਲ ਸੀ ਕਿ ਕਿਸੇ ਵੀ ਏਅਰ ਸਟ੍ਰਾਈਕ ਦੇ ਸਿਚੁਏਸ਼ਨ ਦੇ ਵਿੱਚ ਅਸੀਂ ਕਿਸ ਤਰ੍ਹਾਂ ਰਿਸਪੌਂਡ ਕਰਨਾ ਹੈ ਐਂਡ ਅੱਛੀ ਮੌਕ ਡਰਿਲ ਰਹੀ। ਇੱਥੇ ਸਾਡੇ ਨਾਲ CISF, Punjab police, home guards ਦੀ ਫੋਰਸ ਦੇ ਨਾਲ ਨਾਲ ਹੀ ਸਾਡੇ ਕੋਲ ਵੋਲੰਟੀਅਰਸ ਵੀ ਮੌਜੂਦ ਸੀਗੇ, NCC, NSS, ਆਪਦਾ ਮਿੱਤਰ ਦੇ ਵੋਲੰਟੀਅਰਸ। ਉਹਨਾਂ ਨੇ ਡੈਮੋਨਸਟ੍ਰੇਸ਼ਨ ਵੀ ਦਿੱਤਾ, ਮਾਲ ਅਥਾਰਟੀਜ਼ ਨੇ ਵੀ ਰਿਸਪੌਂਡ ਕੀਤਾ ਜੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬਣਦਾ ਹੈ ਆਪਣਾ ਰਿਸਪੌਂਸ। ਮੈਂ ਸਾਰਿਆਂ ਨੂੰ ਅਪੀਲ ਕਰਾਂਗੀ, 7:30 ਤੋਂ ਲੈ ਕੇ 7:40 ਵਜੇ ਤੱਕ ਸਾਡੀ ਇੱਕ ਬਲੈਕਆਊਟ ਡਰਿਲ ਹੋਣ ਵਾਲੀ ਹੈ, ਉਸ ਦੇ ਵਿੱਚ ਵੀ ਸਾਡਾ ਸਾਥ ਦਿਓ ਤੇ ਕਿਸੇ ਨੇ ਵੀ ਕਿਸੇ ਤਰ੍ਹਾਂ ਦੇ ਪੈਨਿਕ ਕਰਨ ਦੀ ਲੋੜ ਨਹੀਂ ਹੈ। ਇੱਕ ਦੂਜੇ ਦਾ ਸਾਥ ਦਿਓ ਤੇ ਸਮਝਦਾਰੀ ਦੇ ਨਾਲ ਕੰਮ ਕਰੋ।
ਮੈਮ, ਕੁਝ ਜਿਹੜੇ ਅੰਨੇ ਹੁੰਦੇ ਨੇ ਜਾਂ ਕੁਝ ਬਹਿਰੇ ਹੁੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਬਚਾਅ ਜਿਹੜਾ ਦੱਸ ਸਕਦੇ ਹੋ ਅਭਿਆਨ ਦੇ ਥਰੂ, ਕਿਵੇਂ ਉਹਨਾਂ ਨੂੰ ਉਹ ਕਿਵੇਂ ਬਚ ਸਕਦੇ?
ਦੇਖੋ, ਉਹਨਾਂ ਲਈ ਮੈਂ ਇਹੀ ਕਹਾਂਗੀ, ਜੋ ਸਾਡੇ ਵੋਲੰਟੀਅਰਸ ਹੈ ਉਹ ਵੀ ਹੈਲਪ ਕਰਨਗੇ, ਪਰ ਜੋ ਮੈਂ ਜਿਵੇਂ ਕਿ ਪਹਿਲਾਂ ਵੀ ਕਿਹਾ, ਆਪਣੀ ਤੇ ਆਪਣੇ ਨਾਲ ਵਾਲੇ ਦੀ, ਖਾਸ ਤੌਰ ਤੇ ਜੋ ਵਲਨਰੇਬਲ ਗਰੁੱਪਸ ਹੋ ਗਏ, ਕਿਸੇ ਤਰ੍ਹਾਂ ਕੋਈ ਡਿਸੇਬਲਡ ਹੈ, ਕੋਈ ਪ੍ਰੈਗਨੈਂਟ ਲੇਡੀਜ਼ ਨੇ ਜਾਂ ਛੋਟੇ ਬੱਚੇ ਨੇ, ਉਹਨਾਂ ਦਾ ਵੀ ਅਸੀਂ ਧਿਆਨ ਦੇਣਾ ਹੈ, ਉਹਨਾਂ ਨੂੰ ਵੀ ਪ੍ਰੋਟੈਕਟ ਕਰਨਾ ਹੈ, ਪਰ ਕਿਸੇ ਵੀ ਰੂਮਰ ਦੇ ਵਿੱਚ ਨਹੀਂ ਅਸੀਂ ਆਉਣਾ ਤੇ ਪੈਨਿਕ ਬਿਲਕੁਲ ਵੀ ਨਹੀਂ ਕਰਨਾ।
ਪ੍ਰੋਟੈਕਟ ਜਿਹੜੀ ਤੁਸੀਂ ਗੱਲ ਕਰੇ ਬੱਚਿਆਂ ਨੂੰ ਜਾਂ ਲੇਡੀਜ਼ ਨੇ ਜਿਹੜੇ ਪ੍ਰੈਗਨੈਂਟ ਨੇ, ਤਾਂ ਉਹ ਕਿਸ ਤਰ੍ਹਾਂ ਬਚਾਅ ਕਰਨ ਤੁਸੀਂ?
देखो, लेडीज़ या फिर कोई भी वल्नरेबल ग्रुप है, कोई प्रेग्नेंट लेडीज़ है, बच्चे हैं, उनके लिए जो उनके साथ में जो भी केयर टेकर है या साथ में है, वो उनको अपने साथ लेते हुए बिना पैनिक कर रहे हुए जो भी डायरेक्शंस दी जा रही हैं, वो बेशक ब्लैकआउट को लेकर डायरेक्शंस हैं या इवैक्यूएशन को लेकर डायरेक्शंस हैं, वहाँ पर उनको फॉलो करें। जिस किसी भी तरह की मेडिकल हेल्प की ज़रूरत है तो मेडिकल हेल्थ के लिए आप कॉल करें। अगर आपके पास मेडिकल टीम आ गई है, उनसे ज़रूर मदद मांगें। कामनेस के साथ और बिना पैनिक करें कोई ये सिचुएशन के साथ बिल्कुल सामना करा जा सकता है।
ਬਹੁਤ ਧੰਨਵਾਦ, thank you. ਤਾਂ Mohali ਦੇ DC ਕੋਮਲ ਮਿੱਤਲ ਜੀ ਜਿਹੜੇ ਨੇ, ਉਹਨਾਂ ਨੇ ਆਪ ਦੱਸਿਆ ਵੀ ਕਿਵੇਂ ਤੁਸੀਂ ਜਿਹੜਾ ਮੌਕ ਡਰਿਲ ਦੇ ਸਮੇਂ ਜੇ ਅਗਰ ਤੁਸੀਂ ਯੁੱਧ ਦੇ ਸਮਿਆਂ ਦੇ ਵਿੱਚ ਅਗਰ ਫਸ ਜਾਂਦੇ ਹੋ ਤਾਂ ਉਸ ਸਿਚੁਏਸ਼ਨ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਹੈਂਡਲ ਕਰ ਸਕਦੇ ਹੋ। ਤਾਂ ਅਗਰ ਕੋਈ ਕਿਸੇ ਤਰ੍ਹਾਂ ਦੀ ਘਟਨਾ ਵਾਪਰਦੀ ਜਾਂ ਕਿਸੇ ਪ੍ਰੈਗਨੈਂਟ ਲੇਡੀ ਜਾਂ ਬੱਚੇ ਨੇ, ਤਾਂ ਉਸ ਸਮੇਂ ਜਾਂ ਕੋਈ ਐਮਰਜੈਂਸੀ ਆ ਜਾਂਦੀ ਤਾਂ ਤੁਸੀਂ ਕਿਸ ਤਰ੍ਹਾਂ ਉਸ ਦੇ ਸਮੇਂ ਜਿਹੜਾ ਆਪਣੇ ਆਪ ਨੂੰ ਬਚਾਅ ਕਰ ਸਕਦੇ ਹੋ।
ਦੇਖੋ ਜੀ, ਜਿਵੇਂ ਕਿ DC ਸਾਹਿਬ ਨੇ ਕਿਹਾ, ਅਸੀਂ ਤੁਹਾਨੂੰ ਕਹਿ ਰਹੇ ਹਾਂ, ਸਾਰਿਆਂ ਨੂੰ ਸਾਡੀ ਇਹੀ ਅਪੀਲ ਹੈਗੀ ਕਿ ਇਹ ਜਿਹੜੀ ਹੈਗੀ ਹੈ ਕੋਈ ਪੈਨਿਕ ਵਾਲੀ ਗੱਲ ਨਹੀਂ ਹੈ, ਮੌਕ ਡਰਿਲ ਹੈਗੀ ਹੈ। ਇਹਦੇ ਵਿੱਚ ਪ੍ਰਸ਼ਾਸਨ ਦਾ ਸਾਥ ਦਿਓ, ਪੁਲਿਸ ਦਾ ਸਾਥ ਦਿਓ। ਆਉਣ ਵਾਲੇ ਸਮਾਂ ਦੇ ਵਿੱਚ ਵੀ ਜੋ ਵੀ ਇੰਸਟਰਕਸ਼ਨਸ ਆਉਂਦੇ ਹੈ, ਭਾਵੇਂ ਉਹ ਆਰਮੀ, ਪੈਰਾਮਿਲਟਰੀ, ਪੁਲਿਸ, ਜ਼ਿਲ੍ਹਾ ਪ੍ਰਸ਼ਾਸਨ ਜੋ ਵੀ ਗੱਲ ਕਹਿੰਦੇ, ਉਹਨਾਂ ਦਾ ਸਾਥ ਦਿਓ। ਇਹ ਸਾਰਾ ਜਿਹੜਾ ਅਸੀਂ ਇੱਥੇ ਆ ਕੇ ਅੱਜ ਕਾਰਵਾਈ ਕੀਤੀ ਹੈ, ਸਾਰੇ ਇਕੱਠੇ ਹੋਏ ਆ, ਆਪਣੇ ਬੱਚੇ ਆਏ ਹੈ, NSS ਦੇ ਆਏ ਹੈ, NCC ਦੇ, ਸਿਵਲ ਡਿਫੈਂਸ ਦੇ ਆਏ ਹੈ। ਇਹਦਾ ਸਾਰਿਆਂ ਦਾ ਪਰਪਸ ਇਹ ਕੀ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ, ਕੱਲ ਨੂੰ ਕੋਈ ਸਿਚੁਏਸ਼ਨ ਹੁੰਦੀ ਤਾਂ ਆਪਾਂ ਕਿਸ ਤਰੀਕੇ ਨਾਲ ਕਰਨਾ ਹੈ। ਤਾਂ ਜਿਹੜੇ ਵਿਅਕਤੀ ਹੋਰਡਿੰਗ ਕਰ ਰਹੇ ਜਾਂ ਕੋਈ ਅਫਵਾਹ ਫੈਲਾ ਰਹੇ ਹੈ, ਉਹਨਾਂ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦਾ ਕਿ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜਿਹੜਾ ਕੋਈ ਫੇਕ ਨਿਊਜ਼ ਰੂਮਰ ਫੈਲਾਏਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਸੋ ਜਿਹੜਾ ਹੈਗਾ ਕੋਈ ਰੂਮਰ ਮੌਂਗਰਿੰਗ ਨਾ ਕਰੋ ਔਰ ਜੋ ਵੀ ਪ੍ਰਸ਼ਾਸਨ ਇੰਸਟਰਕਸ਼ਨ ਦਿੰਦਾ, ਉਹਦੀ ਪਾਲਣਾ ਕਰੋ।
सर, अभी बस।
ਸਰ, ਸਾਡੇ ਨਾਲ ਸੀਆਈਐਸਐਫ ਦੇ ਜਵਾਨ ਰਕੇਸ਼ ਰਾਜਪੂਤ ਜੀ ਮੌਜੂਦ ਨੇ। ਸਰ, क्या कहना चाहोगे, आज जो मॉक ड्रिल्स की जा रही है, किस तरह, क्या क्या इसमें चीज़ होगी?
ये देखिए, जैसे जो मॉकड्रिल हुई है, काफी इसका उपयोग मिलेगा हमारे सिविल जो डिफेंस की, जो हमारी सिविल डिफेंस के लिए कराई जा रही है, ये जो आम पब्लिक है इसको बहुत मदद मिलेगी। एक्चुअली में अगर कभी एयर स्ट्राइक अटैक हो जाता है तो हमारी जितनी भी पब्लिक है, लोकल पब्लिक या चाहे बच्चा हो या बड़ा बूढ़ा, अभी सभी को इससे क्या है, एक महत्वपूर्ण जानकारी मिलेगी कि ऐसे समय में हमें क्या करना है और क्या नहीं करना है। तो ये बहुत अच्छी चीज है जो मॉकड्रिल करवाई जा रही है, इसका बहुत अच्छा महत्व है।
सर, जिस तरह से ये मॉक ड्रिल करवाई जाती है, लोगों को क्या कैसे इवैक्यूएट किया जाए, क्या क्या चीज़ें हैं?
हाँ, बस सर, इतना लिटिल बिट हमारे जाने को।
सर, बस लास्ट, किस तरह से इवैक्यूएट किया जाए, सेफ्टी मेजर्स क्या हैं?
बोलिए सर। नहीं, इवैक्यूएशन जैसे अभी आपने देखा था मॉकड्रिल में हमने करवाया था, जैसे कि सबसे पहले इसका कॉर्डन लग चुका था इस एरिया का पूरा, इसका टोपोग्राफी सारा हमारे पास था कि हाँ, इसके एग्जिट गेट जो है 4 से 5 हैं, जिसमें कि हमें बाहर नहीं निकालना है, क्योंकि अगर बाहर निकालेंगे तो बाहर और उनकी कैजुअलिटी होने का खतरा है। लेकिन उसका सेफ सबसे हमने देखा कि एरिया इसका बेसमेंट है, जहाँ पे अगर एयर स्ट्राइक हो भी जाती है तो कम से कम जहाँ हो सके या कह दीजिए कि बिल्कुल भी नुकसान नहीं होगा जितना भी यहाँ पे अंदर पब्लिक थी। तो यही चीज है।
Sir, कोलैप्स
क्या क्या सावधानी बरतें?
कभी भी इसका बिल्डिंग का एक चीज रहती है, अगर आप बिल्डिंग के ऊपर कुछ चीज से अटैक करते हैं तो बिल्डिंग हमेशा इस तरह से कोलैप्स होती है। तो हमने जो इसका जो असेंबल एरिया रखा था वो बिल्कुल बिल्डिंग के कोने में रखा था इस तरह से, ताकि पब्लिक का बिल्कुल भी नुकसान ना किया हो सके।
Sir, any special message to the public?
sir, क्या क्या सावधानी बरतें?
पब्लिक के लिए तो यही है, बी अलर्ट रहें, सेफ रहें और ये फोर्स आपके साथ है, चाहे वो आर्मी हो, BSF हो, आर्मी सारी पैरामिलिट्री सारी आपके साथ है सेवा के लिए।
सर, अपना नाम और ओहदा बता दीजिए।
सर, ये रहने दीजिए।
ਕੈਮਰਾਮੈਨ ਗੁਰਪ੍ਰੀਤ ਦੇ ਨਾਲ ਰਵਿੰਦਰ ਸਿੰਘ।